ਹਾਂਜੀ, ਤੁਹਾਨੂੰ ਪਖੰਡਵਾਦ ਦਾ ਇੱਕ ਹੋਰ ਨਵਾਂ ਵੀਡੀਓ ਦਿਖਾਉਣ ਜਾ ਰਿਹਾ। ਨੌਜਵਾਨ ਪੀੜ੍ਹੀ ਕਿਸ ਰਾਹ ਦੇ ਉੱਤੇ ਤੁਰ ਪਈ ਹੈ, ਕਿਉਂਕਿ ਹੁਣ ਕਿਸ ਤਰੀਕੇ ਦੇ ਹਾਲਾਤ ਬਣ ਚੁੱਕੇ ਨੇ ਕਿ ਇਹੋ ਜਿਹਾ ਡਰਾਮਾ ਪੇਸ਼ ਕੀਤਾ ਜਾਂਦਾ ਹੈ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਕੋਈ ਵੀ ਜਿਹੜਾ ਕਿ ਇਹਨਾਂ ਦੇ ਵੱਲੋਂ ਨਹੀਂ ਛੱਡਿਆ ਜਾ ਰਿਹਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਲੋਕਾਂ ਨੂੰ ਗੁੰਮਰਾਹ ਕਰ ਲਿਆ। ਹਰ ਇੱਕ ਤਰੀਕੇ ਦਾ ਹੱਥਕੰਡਾ ਕਹਿ ਸਕਦੇ ਹਾਂ ਅਪਣਾਇਆ ਜਾ ਰਿਹਾ। ਇੱਕ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਰਹੇ ਹੋ ਕਿ ਇੱਕ ਨੌਜਵਾਨ ਮੁੰਡਾ, ਉਮਰ ਮਹਿਜ਼ ਕਿੰਨੀ ਕੁ ਹੋ ਸਕਦੀ ਹੈ, ਪੱਚੀ ਸਾਲ ਦਾ ਹੋਣਾ, ਤੀਹ ਦਾ ਹੋਣਾ ਆ, ਪਰ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਹੜੀ ਲਾਈਨ ਦੇ ਵਿੱਚ ਚੱਲ ਪਿਆ, ਇਹ ਕਿਹੜੀ ਨੌਕਰੀ ਆ ਅ ਜਿੱਥੇ ਕਿ ਹੁਣ ਇਹਨਾਂ ਦੀ ਭਰਤੀ ਹੋਣ ਲੱਗ ਪਈ ਹੈ, ਕਿਉਂਕਿ ਹੁਣ ਹੋਰ ਕੰਮ ਛੱਡ ਕੇ, ਮਿਹਨਤ ਵਾਲੇ ਕੰਮ ਛੱਡ ਕੇ ਤੇ ਹੁਣ ਲੋਕ ਪਖੰਡਵਾਦ ਦੇ ਵਿੱਚ ਫਸ ਚੁੱਕੇ ਨੇ। ਕਿਵੇਂ ਬਾਂਦਰ ਵਾਂਗੂ ਟਪੂਸੀਆਂ ਮਾਰਦਾ ਨਜ਼ਰ ਆ ਰਿਹਾ, ਕੀ ਕਹਿਣਾ ਚਾਹੁੰਦਾ ਕਿ ਮੇਰੇ ਵਿੱਚ ਕੀ ਆ ਗਿਆ। ਤੇ ਹਿਸਾਬ ਨਾਲ ਤਾਂ ਜੇ ਇਹ ਟਪੂਸੀਆਂ ਮਾਰ ਰਿਹਾ ਤਾਂ ਇਸ ਨੂੰ ਦੇਖ ਕੇ ਵੈਸੇ ਹੀ ਚੰਗੇ ਭਲੇ ਬੰਦੇ ਦਾ ਹਾਸਾ ਨਿਕਲ ਜੇ। ਪਤਾ ਨਹੀਂ ਲੋਕ ਕੀ ਸੋਚ ਕੇ ਇਹਦੇ ਕੋਲ ਆ ਰਹੇ ਨੇ ਕਿ ਇਹ ਤੁਹਾਡਾ ਇਲਾਜ ਕਰੇਗਾ। ਹਰਕਤਾਂ ਤਾਂ ਸਾਰੀਆਂ ਬਾਂਦਰਾਂ ਵਾਲੀਆਂ ਹੀ ਨਜ਼ਰ ਆ ਰਹੀਆਂ ਨੇ ਇਸ ਅ, ਵਿਅਕਤੀ ਦੇ ਵਿੱਚ। ਤਾਂ ਲੋਕਾਂ ਨੂੰ ਸ਼ੋਅ ਇਹ ਕੀਤਾ ਜਾ ਰਿਹਾ ਕਿ ਉਸ ਦੇ ਵਿੱਚ ਕੋਈ ਦੇਵੀ ਜਾਂ ਫਿਰ ਦੇਵਤਾ ਆ ਗਿਆ ਤੇ ਹੁਣ ਉਹ ਜਿਹੜਾ ਕਿ ਅਜਿਹੀਆਂ ਹਰਕਤਾਂ ਕਰ ਰਿਹਾ। ਤਾਂ ਜਿਹੜੇ ਲੋਕ ਉੱਥੇ ਬੈਠੇ ਨੇ ਉਹਨਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਕਿਵੇਂ ਡੱਡੂ ਛੜੱਪੇ ਮਾਰਦਾ ਹੋਇਆ ਨਜ਼ਰ ਆ ਰਿਹਾ। ਇਹੋ ਜਿਹਾ ਕਿਹੜਾ ਦੇਵੀ ਦੇਵਤਾ ਜਿਹਨੇ ਇਸ ਤਰੀਕੇ ਦੇ ਨਾਲ ਭਗਤੀ ਕੀਤੀ ਹੋਵੇ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਹੋਵੇ? ਕਿਉਂ ਲੋਕ ਅਜਿਹੇ ਪਖੰਡਵਾਦ ਜਿਨ੍ਹਾਂ ਨੇ ਫੈਲਾਇਆ ਹੋਇਆ ਤੇ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ? ਤਾਂ ਅਜਿਹੇ ਲੋਕਾਂ ਤੋਂ ਤੁਹਾਨੂੰ ਬਚਣ ਦੀ ਲੋੜ ਹੈ। ਵੀਡੀਓ ਤੁਹਾਨੂੰ ਅਨੇਕਾਂ ਇਸ ਕਰਕੇ ਹੀ ਦਿਖਾਉਂਦੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹ ਲੋਕ ਸਿਰਫ ਤੁਹਾਨੂੰ ਗੁੰਮਰਾਹ ਕਰਦੇ ਨੇ, ਤੁਹਾਡੇ ਸਾਹਮਣੇ ਅਜਿਹੀ ਤਸਵੀਰ ਪੇਸ਼ ਕਰ ਦਿੰਦੇ ਨੇ ਕਿ ਤੁਹਾਨੂੰ ਇੰਜ ਲੱਗਦਾ ਕਿ ਹਾਂ ਕਿ ਇਹ ਸੱਚੀ ਇਹਦੇ ਵਿੱਚ ਕੋਈ ਦੇਵੀ ਦੇਵਤਾ ਆਉਂਦਾ ਹੈ, ਪਰ ਅਜਿਹਾ ਕੁਝ ਵੀ ਨਹੀਂ ਹੁੰਦਾ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਇਹ ਜਿਹੜਾ ਨੌਜਵਾਨ ਆ ਉਹ ਟੱਪਦਾ ਹੋਇਆ ਨਜ਼ਰ ਆ ਰਿਹਾ ਤੇ ਲੋਕਾਂ ਨੇ ਅਜਿਹੇ ਕਮੈਂਟ ਕੀਤੇ ਨੇ ਕਿ ਜੇਕਰ ਇਹ ਮੁੰਡਾ ਇਹਨਾਂ ਕਮੈਂਟਾਂ ਨੂੰ ਪੜ੍ਹ ਲਵੇ ਤਾਂ ਮੈਨੂੰ ਲੱਗਦਾ ਇਹ ਟਪੂਸੀਆਂ ਜਿਹੀਆਂ ਜ਼ਰੂਰ ਘਟਾ ਦੂਗਾ ਆਪਣੀਆਂ, ਜਿਸ ਤਰੀਕੇ ਦੇ ਇਹ ਅ, ਲੱਛਣ ਜੇ ਕਰਦਾ ਨਜ਼ਰ ਆ ਰਿਹਾ। ਤਾਂ ਕੀ ਸ਼ੋਅ ਕੀਤਾ ਜਾ ਰਿਹਾ? ਤਾਂ ਅਜਿਹੇ ਲੋਕਾਂ ਦੇ ਵਿੱਚ ਕੀ ਦੇਵੀ ਦੇਵਤੇ ਇੰਨੇ ਕੁ ਵਿਹਲੇ ਹੋ ਗਏ ਜਾਂ ਫਿਰ ਇੰਨੇ ਉਹ ਹੋ ਗਏ ਕਿ ਅਜਿਹੇ ਲੋਕਾਂ ਦੇ ਵਿੱਚ ਜਿਨ੍ਹਾਂ ਦਾ ਕੋਈ ਦੀਨ ਈਮਾਨ ਨਹੀਂ, ਜਿਨ੍ਹਾਂ ਨੇ ਕਦੇ ਅ, ਸੋਚਿਆ ਨਹੀਂ, ਕਦੇ ਪਾਠ ਪੂਜਾ ਧਿਆਨ ਦੇ ਨਾਲ ਕੀਤੀ ਨਹੀਂ, ਕਿ ਅਜਿਹੇ ਲੋਕਾਂ ਦੇ ਵਿੱਚ ਦੇਵੀ ਦੇਵਤੇ ਆਉਣਗੇ ਤੇ ਫਿਰ ਉਹ ਅਜਿਹੀਆਂ ਹਰਕਤਾਂ ਕਰਨਗੇ ਕਿ ਲੋਕਾਂ ਨੂੰ ਗੁੰਮਰਾਹ ਕਰਨਗੇ? ਤਾਂ ਇਹ ਸਿਰਫ ਧੰਦਾ ਇਹਨਾਂ ਲੋਕਾਂ ਨੇ ਤੋਰਿਆ ਹੋਇਆ, ਗੁੰਮਰਾਹ ਕੀਤਾ ਜਾ ਰਿਹਾ ਲੋਕਾਂ ਨੂੰ। ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਚੰਗੀ ਮੋਟੀ ਕਮਾਈ ਕੀਤੀ ਜਾਂਦੀ ਹੈ। ਤਾਂ ਅਜਿਹੇ ਪਖੰਡੀ ਲੋਕਾਂ ਤੋਂ ਤੁਸੀਂ ਬਚਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚਦੀ ਹੋਵੇ ਤੇ ਲੋਕਾਂ ਲੋਕ ਨੇ ਜਿਹੜੇ ਇਸ ਪਖੰਡਵਾਦ ਤੋਂ ਬਚਣ। ਤੇ ਆਪਣੀ ਰਾਏ ਵੀ ਇਹਨਾਂ ਵੀਡੀਓ ਨੂੰ ਲੈ ਕੇ ਜ਼ਰੂਰ ਸਾਂਝੀ ਕਰਿਆ ਕਰੋ।